ਮੈਂ ਐਮਐਲਏ ਸਾਹਿਬ ਨੂੰ ਇੱਕ ਬੇਨਤੀ ਕਰਨੀ ਚਾਹਣਾ। ਬੇਨਤੀ ਥੋੜੀ ਜੀ ਮੇਰੀ ਬੱਖਰੀ ਵਾਲਾ ਥੋੜੀ ਜੀ ਧਿਆਨ ਨਾਲ ਸੁਣ ਲਿਓ ਵੀ ਤੁਹਾਡੀ ਪਾਈਪਲਾਈਨ ਤਾਂ ਇੱਥੇ ਨਹੀਂ ਪਹੁੰਚੀ। ਤੁਸੀਂ ਜੇ ਹੋ ਸਕਦਾ ਵੀ ਇੱਥੇ ਭੁੱਕੀ ਦੀ 2-4 ਕਿਲੋ ਭੁੱਕੀ ਉਹ ਦੇ ਜੋ, ਸਾਡੇ ਬੰਦੇ ਥੋੜੇ ਜੇ ਕੰਡਮ ਹੋ ਰਹੇ ਨੇ, ਕਿਉਂਕਿ ਇੱਥੇ ਜਿਹੜੇ ਹੈਗੇ ਨੇ ਸਾਰੇ ਬਜ਼ੁਰਗ ਨੇ, ਨੌਜਵਾਨ ਸਾਰੇ ਭੱਜ ਗਏ ਧੁੱਪ ਨੂੰ ਦੇਖ ਕੇ। ਤਾਂ ਮੇਰੀ ਇਹੀ ਬੇਨਤੀ ਹੈ, ਜਾਂ ਭੁੱਕੀ ਦੇ ਜੋ ਜਾਂ ਅਫੀਮ ਦੇ ਜੋ, ਕਿਉਂਕਿ ਜਿਹੜੀਆਂ ਸਾਡੀਆਂ ਜੇਸੀਬੀਆਂ ਇੱਥੇ ਲੱਗੀਆਂ ਹੋਈਆਂ ਨੇ ਉਹ ਥੋੜੇ ਜਿਹੀਆਂ ਪੁਰਾਣੇ ਹੱਡਾਂ ਦੀਆਂ ਨੇ, ਤਾਂ ਉਹਨਾਂ 'ਚ ਥੋੜੀ ਜਿਹੀ ਜਾਨ ਆਊਗੀ। ਜੇ ਤੁਸੀਂ ਇੰਨੀ ਕੁ ਹੈਲਪ ਵੀ ਕਰ ਦਿਓ, ਇਹ ਬੰਨ ਕੀ ਅਸੀਂ ਤਾਂ ਹੋਰ ਬੰਨ ਵੀ ਬਹੁਤ। ਮੈਂ ਐਮਐਲਏ ਸਾਹਿਬ ਨੂੰ ਇੱਕ ਬੇਨਤੀ ਕਰਨੀ ਚਾਹਣਾ। ਬੇਨਤੀ ਥੋੜੀ ਜੀ ਮੇਰੀ ਬੱਖਰੀ ਵਾਲਾ ਥੋੜੀ ਜੀ ਧਿਆਨ ਨਾਲ ਸੁਣ ਲਿਓ ਵੀ ਤੁਹਾਡੀ ਪਾਈਪਲਾਈਨ ਤਾਂ ਇੱਥੇ ਨਹੀਂ ਪਹੁੰਚੀ। ਤੁਸੀਂ ਜੇ ਹੋ ਸਕਦਾ ਵੀ ਇੱਥੇ ਭੁੱਕੀ ਦੀ 2-4 ਕਿਲੋ ਭੁੱਕੀ ਉਹ ਦੇ ਜੋ, ਸਾਡੇ ਬੰਦੇ ਥੋੜੇ ਜੇ ਕੰਡਮ ਹੋ ਰਹੇ ਨੇ, ਕਿਉਂਕਿ ਇੱਥੇ ਜਿਹੜੇ ਹੈਗੇ ਨੇ ਸਾਰੇ ਬਜ਼ੁਰਗ ਨੇ, ਨੌਜਵਾਨ ਸਾਰੇ ਭੱਜ ਗਏ ਧੁੱਪ ਨੂੰ ਦੇਖ ਕੇ। ਤਾਂ ਮੇਰੀ ਇਹੀ ਬੇਨਤੀ ਹੈ, ਜਾਂ ਭੁੱਕੀ ਦੇ ਜੋ ਜਾਂ ਅਫੀਮ ਦੇ ਜੋ, ਕਿਉਂਕਿ ਜਿਹੜੀਆਂ ਸਾਡੀਆਂ ਜੇਸੀਬੀਆਂ ਇੱਥੇ ਲੱਗੀਆਂ ਹੋਈਆਂ ਨੇ ਉਹ ਥੋੜੇ ਜਿਹੀਆਂ ਪੁਰਾਣੇ ਹੱਡਾਂ ਦੀਆਂ ਨੇ, ਤਾਂ ਉਹਨਾਂ 'ਚ ਥੋੜੀ ਜਿਹੀ ਜਾਨ ਆਊਗੀ। ਜੇ ਤੁਸੀਂ ਇੰਨੀ ਕੁ ਹੈਲਪ ਵੀ ਕਰ ਦਿਓ, ਇਹ ਬੰਨ ਕੀ ਅਸੀਂ ਤਾਂ ਹੋਰ ਬੰਨ ਵੀ ਬਹੁਤ।